ਤੁਸੀਂ ਦੇਖ ਰਹੇ ਹੋ Azad TV News channel ਅਤੇ ਮੈਂ ਹਾਂ ਬਿਨੂ ਸ਼ਰਮਾ। ਇਸ ਸਮੇਂ ਅਸੀਂ ਜੁਬਲੀ ਵਾਕ ਮੌਜੂਦ ਆ ਮੋਹਾਲੀ ਵਿੱਚ, ਜੋ ਕਿ ਆਲਮੋਸਟ ਸਾਰੀ ਹੀ ਫੂਡ ਮਾਰਕੀਟ ਹੈ, ਪਰ ਇੱਥੇ ਇੱਕ ਹਾਲ ਹੀ ਵਿੱਚ ਇੱਕ ਨਵਾਂ ਆਊਟਲੈਟ ਓਪਨ ਹੋਇਆ ਜਿਸ ਦਾ ਨਾਮ ਹੈਗਾ 91। ਤੁਸੀਂ ਨਾਮ ਸੁਣੋਗੇ, ਕਾਫੀ ਡਿਫਰੈਂਟ ਹੈ। ਇਹ ਬਬਲ ਟੀਜ਼ ਦਾ ਆਊਟਲੈਟ ਹੈ ਜੀ। 50 ਪਲੱਸ ਫਲੇਵਰਸ ਨੇ ਬਬਲ ਟੀ ਦੇ। ਮੇਰੇ ਸਾਹਮਣੇ ਦੋ ਫਲੇਵਰਸ ਪਏ ਨੇ ਬਬਲ ਟੀ ਦੇ, ਸਟ੍ਰਾਬੇਰੀ ਐਂਡ ਤਾਰੋ ਤਾਰੋ। ਤੇ ਖਾਸ ਮੌਕੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਹਰਦੀਪ ਸਿੰਘ ਜੀ ਮੌਜੂਦ ਨੇ, ਜੋ ਇਹ ਕਨਸੈਪਟ ਖਾਸ ਆਸਟ੍ਰੇਲੀਆ ਤੋਂ ਲੈ ਕੇ ਨੇ ਮੋਹਾਲੀ ਵਿੱਚ। ਕੀ ਕੁਝ ਖਾਸ ਹੈ? ਲਗਭਗ 16 ਸਾਲ ਇਹਨਾਂ ਨੂੰ ਫੂਡ ਇੰਡਸਟਰੀ ਵਿੱਚ ਹੋ ਚੁੱਕੇ ਨੇ ਤੇ ਆਸਟ੍ਰੇਲੀਆ ਤੋਂ ਮੋਹਾਲੀ ਵਿੱਚ ਜਿਹੜਾ ਕਨਸੈਪਟ ਲੈ ਕੇ ਆਏ ਨੇ, ਇਹ ਇਹਨਾਂ ਦੇ ਮਾਈਂਡ ਵਿੱਚ ਕਿਸ ਤਰ੍ਹਾਂ ਆਇਆ? ਹੋਰ ਵੀ ਕਈ ਸਾਰੀ ਚੀਜ਼ਾਂ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਤੇ ਜਿੱਦਾਂ ਮੈਂ ਗੱਲ ਕੀਤੀ, ਤੁਸੀਂ ਇਹ ਕਨਸੈਪਟ ਆਸਟ੍ਰੇਲੀਆ ਤੋਂ ਲੈ ਕੇ ਆਏ ਹੋ ਬਬਲ ਟੀਜ਼ ਦਾ। ਕਿੰਨੇ ਪ੍ਰਕਾਰ ਦੇ ਫਲੇਵਰਸ ਨੇ? 50 ਪਲੱਸ ਨੇ। ਬਾਕੀਆਂ ਨਾਲੋਂ ਇਹ ਡਿਫਰੈਂਟ ਕਿੱਦਾਂ ਹੈ?
ਦੇਖੋ ਜੀ, ਇੱਕ ਤਾਂ ਇਹ ਹੈ ਕਿ ਅਸੀਂ ਜਿੱਦਾਂ ਬਬਲ ਟੀ ਦਾ ਕਨਸੈਪਟ ਹੈਗਾ, ਚਾਈਨਾ, ਆਸਟ੍ਰੇਲੀਆ ਦੇ ਵਿੱਚ ਚੱਲਦਾ ਸੀ, ਓਰੀਜਨਲ ਫਲੇਵਰਸ ਰੱਖੇ ਆ ਸਾਰੇ। ਅਸੀਂ ਪ੍ਰੀਮਿਕਸਸ ਬਹੁਤ ਘੱਟ ਯੂਜ਼ ਕਰਦੇ ਹਾਂ, ਰੀਅਲ ਟੀਜ਼ ਯੂਜ਼ ਕਰਦੇ ਹਾਂ ਅਸੀਂ। ਟੀਜ਼ ਬਰਿਊ ਕਰਕੇ, ਜਿਹੜੇ ਕਿ ਹੈਲਥ ਬੈਨੀਫਿਟਸ ਨੇ, ਜਿੱਦਾਂ ਮਾਚਾ ਆ ਗਈ, ਉਹ 'ਚ ਐਂਟੀਆਕਸੀਡੈਂਟਸ ਹੁੰਦੇ ਆ, ਸਕਿਨ ਲਈ ਅੱਛੀ ਹੈ। ਸੋ ਬੇਸਿਕਲੀ ਅਸੀਂ ਹਰ ਇੱਕ ਚੀਜ਼, ਫਰੂਟਸ ਵੀ ਅਸੀਂ ਓਰੀਜਨਲ ਪਾਉਂਦੇ ਹਾਂ, ਬਸ ਸਵੀਟਨੈਸ ਅਸੀਂ ਬਹੁਤ ਮੋਡਰੇਟ ਰੱਖਦੇ ਹਾਂ ਕਿ ਹੈਲਥ ਬੈਨੀਫਿਟਸ ਨੂੰ ਵੀ ਅਸੀਂ ਧਿਆਨ 'ਚ ਰੱਖਦੇ ਹਾਂ, ਇਸ ਲਈ ਇਹ ਡਿਫਰੈਂਟ ਹੈ।
ਤੇ ਫਰੂਟਸ ਤੁਸੀਂ ਕੱਟ ਕਰਕੇ ਪਾਏ ਨੇ, ਕਿਉਂਕਿ ਲੋਕਾਂ ਦੀ ਸਿਹਤ ਫਸਟ ਪ੍ਰਾਇਓਰਟੀ ਹੈ। ਕਈ ਲੋਕ ਸਿਰਪ ਵਗੈਰਾ, ਆਰਟੀਫਿਸ਼ੀਅਲ ਕਲਰਸ ਵੀ ਯੂਜ਼ ਕਰਦੇ ਨੇ।
ਨਹੀਂ, ਆਰਟੀਫਿਸ਼ੀਅਲ ਕਲਰ ਅਸੀਂ ਕੋਈ ਨਹੀਂ ਯੂਜ਼ ਕਰਦੇ। ਇਹਦੇ ਵਿੱਚ ਰੀਅਲ ਸਟ੍ਰਾਬੇਰੀਜ਼ ਪਈਆਂ ਹੋਈਆਂ ਨੇ। ਸਾਡਾ ਮੈਂਗੋ ਵੀ ਫਲੇਵਰ ਹੈਗਾ, ਉਹਦੇ ਵਿੱਚ ਰੀਅਲ ਮੈਂਗੋ ਵੀ ਜਾਂਦਾ। ਮਤਲਬ ਜੋ ਜੋ ਸਾਨੂੰ ਫਰੂਟਸ ਅਵੇਲੇਬਲ ਨੇ, ਉਹ ਅਸੀਂ ਰੀਅਲ ਯੂਜ਼ ਕਰਦੇ ਹਾਂ।
ਤੇ ਜਿਹੜਾ ਨਾਮ ਹੈ ਬੜਾ ਡਿਫਰੈਂਟ ਜਿਹਾ 91, ਇਹ ਤੁਹਾਡੇ ਮਾਈਂਡ 'ਚ ਕਿੱਦਾਂ ਆਇਆ? ਬੜਾ ਹੀ ਡਿਫਰੈਂਟ ਕਨਸੈਪਟ ਹੈ।
ਇਹ ਬੇਸਿਕਲੀ ਕਿਉਂਕਿ ਅਸੀਂ ਪਹਿਲਾਂ ਮੈਂ ਫੂਡ ਇੰਡਸਟਰੀ ਆਸਟ੍ਰੇਲੀਆ ਕੀਤੀ ਹੈ, 15-16 ਸਾਲ ਕੀਤੀ ਹੈ ਉੱਥੇ। ਉੱਥੋਂ ਦਾ ਕੰਟਰੀ ਕੋਡ ਹੈਗਾ 61। ਤੇ ਅਸੀਂ 6 ਨੂੰ ਉਲਟ ਕਰਕੇ 9 ਕਰਤਾ, ਕਿਉਂਕਿ ਇੰਡੀਆ ਦਾ ਕੰਟਰੀ ਕੋਡ ਹੈ। ਤੇ ਜਿਹੜਾ ਇਹ ਬਰਡ ਹੈਗਾ ਤੁਸੀਂ ਦੇਖ ਰਹੇ ਹੋ, ਇਹ ਚੰਡੀਗੜ੍ਹ ਦਾ ਨੇਟਿਵ ਬਰਡ ਹੈ, ਮਕੈਨੀਕਲ ਬਰਡ ਕਹਿੰਦੇ ਆ ਇਹਨੂੰ। ਸੋ ਅਸੀਂ ਪਹਿਲਾ ਸਟੋਰ ਇੱਥੇ ਸਟਾਰਟ ਕੀਤਾ, ਆਸਟ੍ਰੇਲੀਆ ਤੋਂ ਇੱਥੇ ਆਏ, 61 ਤੋਂ 91 ਕੀਤਾ। T stands for bubble tea. ਹਾਂਜੀ, ਸੋ ਇਹ ਕਹਾਣੀ ਹੈਗੀ ਹੈ ਤਾਂ ਕਿ ਫਿਊਚਰ 'ਚ ਅਸੀਂ ਐਕਸਪੈਂਡ ਕਰਦੇ ਹਾਂ ਤੇ ਸਾਡੀ ਇੱਕ ਸਟੋਰੀ ਹੈ।
ਤੇ ਜਿੱਦਾਂ ਜਿੱਦਾਂ ਤਾਰੋ ਤਾਰੋ ਫਲੇਵਰ ਹੈ, ਤੁਸੀਂ ਦੱਸਿਆ ਕਿ ਗੱਲਬਾਤ ਦੌਰਾਨ ਇਹ ਅਰਬੀ ਦਾ ਬਣਿਆ ਹੋਇਆ ਹੈ। ਫਲੇਵਰ ਸਾਲਟਡ ਸਵੀਟ ਹੋਏਗਾ ਜਾਂ ਓਨਲੀ ਸਵੀਟ ਹੋਏਗਾ?
ਇਹ ਮੋਰ ਸਵੀਟ 'ਚ ਹੈ। ਇਹ ਕਾਫੀ ਮਤਲਬ overall the world, USA, Australia, China ਦੇ ਵਿੱਚ ਵਨ ਆਫ the most, ਸਭ ਤੋਂ ਵੱਧ ਵਿਕਣ ਵਾਲਾ ਇਹ ਫਲੇਵਰ ਹੈਗਾ ਤਾਰੋ ਤਾਰੋ। ਅੱਛਾ ਫਲੇਵਰ ਹੈ, ਇੱਥੇ ਵੀ ਬਹੁਤ ਜਾ ਰਿਹਾ, ਬਹੁਤ ਕਸਟਮਰ ਪਸੰਦ ਕਰਦੇ ਆ ਇਹਨੂੰ।
ਤੇ ਜਿਹੜਾ ਤੁਹਾਡਾ ਆਊਟਲੈਟ ਹੈ ਹਰਦੀਪ ਜੀ 91, ਉਹਦਾ ਇੰਟਰਸਟਿੰਗ ਫੈਕਟਰ ਕੀ ਹੈ, ਹਾਈਲਾਈਟਸ ਕੀ ਨੇ, USP ਕੀ ਹੈ ਕਿ ਲੋਕ ਇੱਥੇ ਹੀ ਆਉਂਦੇ ਨੇ? ਕਿਉਂਕਿ ਮੈਂ ਵਿਜ਼ਿਟ ਕੀਤਾ ਕਿ ਤੁਸੀਂ ਕੁਆਲਿਟੀ ਦੇ ਮਾਮਲੇ 'ਚ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਕਰਦੇ, ਉਹ ਚੀਜ਼ ਨਜ਼ਰ ਵੀ ਆ ਰਹੀ ਹੈ।
ਹਾਂਜੀ, ਦੇਖੋ ਇਹ ਹੈ ਕਿਉਂਕਿ ਜਦੋਂ ਨਾ ਤੁਸੀਂ 15-16 ਸਾਲ ਫੂਡ ਇੰਡਸਟਰੀ 'ਚ ਲਗਾ ਲੈਂਦੇ ਹੋ, ਤਾਂ ਤੁਹਾਨੂੰ ਕੁਆਲਿਟੀ ਨਾਲ ਵੀ ਪਿਆਰ ਹੋ ਜਾਂਦਾ। ਜੇ ਆਪਾਂ ਕੁਆਲਿਟੀ ਦੇਵਾਂਗੇ ਤਾਂ ਹੀ ਕਸਟਮਰ ਦੁਬਾਰਾ ਆਏਗਾ। ਸਾਡਾ ਬੇਸਿਕ ਮੇਨ ਜਿਹੜਾ ਟਾਰਗੇਟ ਹੈਗਾ ਕਿ ਕਸਟਮਰ ਦੁਬਾਰਾ ਦੁਬਾਰਾ ਆਵੇ। ਸਾਡੇ ਕੋਲੇ ਕਸਟਮਰ ਪੰਚਕੂਲਾ, ਪੂਰੇ ਟਰਾਈ ਸਿਟੀ ਤੋਂ ਇੱਥੇ ਸਪੈਸ਼ਲ ਬਬਲ ਟੀ ਪੀਣ ਆਉਂਦੇ ਆ ਅਤੇ ਉਹ ਸਾਨੂੰ ਖੁਸ਼ੀ ਵੀ ਹੈ ਕਿਉਂਕਿ ਜਿਹੜਾ ਰਿਟਰਨਿੰਗ ਕਸਟਮਰ ਹੈ, ਫੇਰ ਹੀ ਤੁਹਾਡਾ ਬਿਜ਼ਨਸ ਐਕਸਪੈਂਡ ਕਰੇਗਾ ਕਿ ਜੇ ਕਸਟਮਰ ਬਾਰ-ਬਾਰ ਆ ਰਿਹਾ। ਸੋ ਉਹ ਸਾਡੀ ਇੱਕ ਜਿੱਤ ਪ੍ਰਾਪਤ ਹੋਈ ਹੈ ਕਿ ਕਸਟਮਰਸ ਨੇ ਜਿਹੜਾ ਸਾਡਾ ਫਲੇਵਰ ਹੈ ਉਹ ਪਸੰਦ ਕੀਤਾ ਅਤੇ ਕੁਆਲਿਟੀ ਨੂੰ ਉਹਨਾਂ ਨੇ ਪਸੰਦ ਕੀਤਾ। ਪਲੱਸ ਸਾਡੀ ਪੈਕੇਜਿੰਗ ਹੈ, ਇਹ ਸਾਰੀ ਪੈਕੇਜਿੰਗ ਮੈਂ ਇੰਪੋਰਟ ਕਰਦਾ ਕਿਉਂਕਿ ਥੋੜ੍ਹਾ ਅੱਛਾ ਲੱਗਦਾ ਕਿ ਅੱਛੇ ਕੱਪ 'ਚ ਉਹ ਪੀ ਰਹੇ ਆ।
ਤੇ ਜਿੱਦਾਂ ਇਹਦੀ ਪ੍ਰੈਜੈਂਟੇਸ਼ਨ ਆਪਾਂ ਦੇਖ ਸਕਦੇ ਹਾਂ ਕਿ ਬਹੁਤ ਵਧੀਆ ਤਰੀਕੇ ਨਾਲ ਸੋਹਣੀ ਬਣੀ ਹੋਈ ਹੈ।
ਹਾਂਜੀ
ਸਟਾਰਬਕਸ ਤੋਂ ਬਾਅਦ ਇਹ ਚੀਜ਼ ਮੈਨੂੰ ਇੱਥੇ ਦੇਖਣ ਨੂੰ ਮਿਲੀ, ਤਾਂ ਜਿਹੜੇ ਕਸਟਮਰਸ ਆਉਂਦੇ ਨੇ, ਉਹ ਜੇ ਕਿਸੇ ਨੇ ਹੜਬੜੀ 'ਚ ਹੋਵੇ, ਕੋਈ ਜਲਦਬਾਜ਼ੀ 'ਚ ਹੋਵੇ, ਤਾਂ ਟੇਕ ਅਵੇ ਕਰ ਸਕਦਾ ਹੈ।
ਹਾਂਜੀ, ਇਹ ਅਸੀਂ ਮਤਲਬ ਡਾਈਨ ਇਨ ਅਤੇ ਟੇਕ ਅਵੇ ਲਈ ਸੇਮ ਹੀ ਕੱਪ ਯੂਜ਼ ਕਰਦੇ ਹਾਂ। ਕਾਰਨ ਇਹਦਾ ਇਹ ਹੈਗਾ ਕਿਉਂਕਿ ਜਿਹੜੇ ਡਰਿੰਕਸ ਹੈ ਨਾ, ਇਹ ਜੋ ਤੁਸੀਂ ਬਣਾਉਂਦੇ ਹੋ, ਇਹ 'ਚ ਪੰਜ ਛੇ ਅਲੱਗ-ਅਲੱਗ ਆਈਟਮਾਂ ਪੈਂਦੀਆਂ, ਤਾਂ ਤੁਹਾਨੂੰ ਇਹ ਸ਼ੇਕ ਕਰਨਾ ਪੈਂਦਾ। ਜਦੋਂ ਮਿਕਸ ਹੋਏਗਾ ਫਿਰ ਹੀ ਉਹਦਾ ਇੱਕ ਫਲੇਵਰ ਆਏਗਾ। ਜੇ ਅਸੀਂ ਇਹਨੂੰ ਨੋਰਮਲ ਗਲਾਸ ਦੇ ਵਿੱਚ ਦੇਵਾਂਗੇ, ਉਹ ਮਿਕਸ ਨਹੀਂ ਅੱਛੀ ਤਰ੍ਹਾਂ ਹੁੰਦਾ। ਸੋ ਇਸੇ ਕਰਕੇ ਮੈਂ ਇਹ ਅੱਛੀ ਪੈਕੇਜਿੰਗ ਰੱਖੀ ਹੈ। ਜੇ ਡਾਈਨ ਇਨ ਵੀ ਕਰਨਾ ਹੈ, ਟੇਕ ਅਵੇ ਵੀ ਕਰਨਾ, ਤਾਂ ਅਸੀਂ ਸੇਮ ਕੱਪ ਯੂਜ਼ ਕਰਦੇ ਹਾਂ ਅਤੇ ਇਹਨੂੰ ਤੁਸੀਂ ਵਾਰ-ਵਾਰ ਯੂਜ਼ ਵੀ ਕਰ ਸਕਦੇ ਹੋ ਘਰ। ਮਤਲਬ ਕਾਫੀ ਕਸਟਮਰ ਜਿਨ੍ਹਾਂ ਨੇ ਇਹਨਾਂ ਦੀ ਕਲੈਕਸ਼ਨ ਕੀਤੀ ਹੋਈ ਹੈ, ਤਾਂ ਤੁਸੀਂ ਘਰੇ ਵੀ ਇਹਨੂੰ ਯੂਜ਼ ਕਰ ਸਕਦੇ ਹੋ ਵਾਰ-ਵਾਰ। ਠੀਕ ਹੈ।
50 ਪਲੱਸ, ਜਿੱਦਾਂ ਮੈਂ ਕੀਤੀ ਗੱਲ ਕਿ 50 ਪਲੱਸ ਫਲੇਵਰਸ ਨੇ, ਔਨ ਟ੍ਰੈਂਡ ਮੈਂਗੋ ਆ, ਸਟ੍ਰਾਬੇਰੀ, ਉਸ ਤੋਂ ਇਲਾਵਾ ਕਿਹੜੇ ਕਿਹੜੇ ਫਲੇਵਰਸ ਨੇ ਜਿਹੜੇ ਤੁਹਾਡੇ ਔਨ ਡਿਮਾਂਡ ਹੈ, ਕਾਈਂਡ ਆਫ ਸਿਗਨੇਚਰ ਹੈਗੇ ਨੇ ਫਲੇਵਰਸ?
ਸਾਡੇ ਬੇਸਿਕਲੀ ਨਾ ਜਿਹੜੇ 80% ਹੈਗੇ ਆ, ਸਾਰੇ ਡਰਿੰਕਸ ਅੱਛੇ ਜਾ ਰਹੇ ਆ। ਮਤਲਬ ਪੰਜ ਛੇ ਹੈਗੇ ਆ ਜਿਹੜੇ ਟੋਪ ਸੈਲਰਸ ਆ, ਬਟ ਓਵਰਆਲ 80% ਸਾਰੇ ਵਧੀਆ ਜਾ ਰਹੇ ਨੇ। ਖਾਸ ਕਰਕੇ ਕਲਾਸਿਕ ਬਬਲ ਟੀ ਹੋ ਗਈ, ਬਰਾਊਨ ਸ਼ੂਗਰ ਬਬਲ ਟੀ ਬਹੁਤ ਵਿਕ ਰਹੀ ਹੈ, ਤਾਰੋ ਬਹੁਤ ਜਾ ਰਹੀ ਹੈ, ਮੈਂਗੋ ਫਲੇਵਰ ਜਾ ਰਹੀ ਹੈ। ਸੋ ਬਟ ਬੇਸਿਕਲੀ ਇਹ ਕਿ ਜਦੋਂ ਸਭ ਤੋਂ ਪਹਿਲਾਂ ਮੈਂ ਖੁਦ ਟਰਾਈ ਕਰਕੇ ਦੇਖਦਾ, ਜੇ ਮੈਨੂੰ ਅੱਛਾ ਲੱਗਦਾ ਫਿਰ ਹੀ ਆਪਾਂ ਅੱਗੇ ਕਸਟਮਰ ਨੂੰ ਦਿੰਦੇ ਹਾਂ। ਪਹਿਲਾਂ ਪਹਿਲਾਂ ਉਹਦੀ ਰੈਸਪੀਜ਼ ਤਿਆਰ ਹੋਣ ਤੋਂ ਪਹਿਲਾਂ ਉਹਦੀਆਂ ਕਾਫੀ ਐਕਸਪੈਰੀਮੈਂਟਸ ਹੁੰਦੇ ਆ। ਜਦੋਂ ਸਾਨੂੰ ਫਿਰ ਮੈਂ ਕਸਟਮਰ ਦੇ ਟਰਾਇਲ ਵੀ ਲੈਂਦਾ, ਜਦੋਂ 10 ਕਸਟਮਰ ਦਾ ਚੀਜ਼ ਅੱਛੀ ਲੱਗਦੀ ਹੈ, ਫਿਰ ਹੀ ਮੈਂ ਉਹ ਮੈਨਿਊ ਦੇ ਉੱਤੇ ਆਪਾਂ ਉਹਨੂੰ ਰਿਲੀਜ਼ ਕਰਦੇ ਹਾਂ।
ਜਦੋਂ ਆਪਾਂ ਕੋਈ ਆਊਟਲੈਟ ਸਟਾਰਟ ਕਰਦੇ ਹਾਂ, ਕਈ ਸਾਰੀ ਚੀਜ਼ਾਂ ਦਾ ਆਪਾਂ ਨੂੰ ਖਿਆਲ ਰੱਖਣਾ ਪੈਂਦਾ ਹੈ ਨਾ, ਇੱਕ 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 ਕਿਸਮ ਦੀ ਰਿਸਪੋਂਸੀਬਿਲਟੀ ਹੁੰਦੀ ਹੈ, ਤਾਂ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਦੇ ਹੋ? ਕਿਉਂਕਿ ਇੱਕ ਆਊਟਲੈਟ ਹੈ, ਇੱਕ ਚੈਲੰਜ, ਆਸ-ਪਾਸ ਹੋਰ ਵੀ ਫੂਡ ਆਊਟਲੈਟਸ ਨੇ, ਪਰ ਇੱਕ ਆਪਣੀ ਕੁਆਲਿਟੀ 'ਤੇ ਇੱਕ ਯਕੀਨ ਹੁੰਦਾ ਕਿ ਅਸੀਂ ਜੋ ਕਰਾਂਗੇ ਸਰਵ, ਉਹ ਬੈਸਟ ਹੀ ਕਰਾਂਗੇ।
ਦੇਖੋ ਜੀ, ਕੋਈ ਵੀ ਫੂਡ ਇੰਡਸਟਰੀ ਦਾ ਬੰਦਾ ਉਹ ਸਾਰਾ ਆਪਣਾ ਬੈਸਟ ਹੀ ਕਰਦਾ। ਆਪਾਂ ਵੀ ਸੇਮ ਹੀ ਚੀਜ਼, ਆਪਾਂ ਆਪਣਾ ਬੈਸਟ ਕਰ ਰਹੇ ਹਾਂ ਅਤੇ ਮੇਨ ਜਿਹੜਾ ਸਾਡਾ ਕਸਟਮਰ ਹੈ, ਉਹਨੇ ਦੱਸਣਾ ਕਿ ਕੁਆਲਿਟੀ ਕੀ ਹੈ।
ਬਿਲਕੁਲ।
ਆਪਾਂ ਤਾਂ ਆਪਣੇ ਆਪ ਨੂੰ ਕਿੰਨੀ ਮਰਜ਼ੀ ਤਾਰੀਫ ਕਰ ਲਓ, ਬਟ ਜਿਹੜਾ ਮੇਨ ਹੈ ਕਸਟਮਰ, ਉਹਨੇ ਆਪਾਂ ਨੂੰ ਆ ਕੇ ਦੱਸਣਾ ਕਿ ਆਪਾਂ ਕਿੰਨੇ ਪਾਣੀ 'ਚ ਆ। ਸੋ ਉਹ ਸਾਨੂੰ ਫੀਡਬੈਕ ਅੱਛਾ ਮਿਲ ਰਿਹਾ ਕਸਟਮਰ ਵੱਲੋਂ, ਉਹਨਾਂ ਨੂੰ ਫਲੇਵਰਸ ਪਸੰਦ ਆਇਆ। ਹੁਣ ਅਸੀਂ ਨਵੇਂ 15 ਫਲੇਵਰ ਹੋਰ ਵੀ ਰਿਲੀਜ਼ ਕਰ ਰਹੇ ਹਾਂ, ਜਿਹੜਾ ਕਿ ਮੈਂ ਥੋੜ੍ਹਾ ਦੱਸ ਦੇਵਾਂ ਕਿ ਕੋਕੋਨਟ ਵਾਟਰ ਲੋਕਾਂ ਨੂੰ ਪਸੰਦ ਹੈਗਾ।
ਓਕੇ।
ਅਸੀਂ ਕੋਕੋਨਟ ਵਾਟਰ ਦੇ ਨਾਲ ਫਿਊਜ਼ਨ ਕਰਕੇ ਫਰੂਟਸ, ਅਲੱਗ ਤਰ੍ਹਾਂ ਦੇ ਫਰੂਟਸ, ਜਿੱਦਾਂ ਮੈਂਗੋ ਆ ਗਿਆ, ਲੀਚੀ ਆ ਗਿਆ, ਉਹਨਾਂ ਦਾ ਮਿਸ਼ਰਣ ਕਰਕੇ ਨਵੇਂ ਡਰਿੰਕਸ ਲੈ ਕੇ ਆ ਰਹੇ ਹਾਂ, ਜਿਹੜੇ ਕਿ ਆਲਰੇਡੀ ਮੈਂ ਟਰਾਇਲ ਕਰ ਚੁੱਕਿਆ ਕਾਫੀ ਕਸਟਮਰ ਦੇ ਨਾਲ, ਉਹਨੂੰ ਬੜੇ ਅੱਛੇ ਲੱਗੇ।
ਇਹ ਤਾਂ ਤੁਹਾਡੇ ਸਮਰ ਡਰਿੰਕਸ ਨੇ, ਗੱਲ ਐਡ ਔਨ ਕਰਾਂਗੇ, ਜਿੱਦਾਂ ਅੱਗੇ ਸਰਦੀ ਆ ਰਹੀਆਂ ਨੇ, ਉਸ ਲਈ ਵੀ ਇਹ ਫਲੇਵਰਸ ਚੱਲਣਗੇ, ਇੱਕ ਐਵਰਗਰੀਨ ਫਲੇਵਰਸ ਨੇ ਕਿ?
ਜੀ, ਜ਼ਿਆਦਾਤਰ ਜਿਹੜੇ ਮੇਰੇ ਫਲੇਵਰ ਹੈਗੇ ਉਹ ਸਰਦੀਆਂ 'ਚ ਵੀ ਚੱਲਦੇ ਆ।
ਓਕੇ।
ਸਰਦੀਆਂ ਦੇ ਲਈ ਇਹ ਹੈ ਕਿ ਹਰ 4-5 ਮਹੀਨਿਆਂ ਬਾਅਦ ਮੈਂ ਨਵੇਂ ਫਲੇਵਰ ਐਡ ਕਰਦਾ ਰਵਾਂਗਾ। ਜੋ ਸਰਦੀ ਆਏਗੀ, ਹੋਰ ਨਵੇਂ ਡਰਿੰਕਸ ਆ ਜਾਣਗੇ ਜਿਹੜੇ ਕਿ ਸਰਦੀ ਨੂੰ ਸੂਟ ਕਰਨਗੇ।
ਹੌਟ ਫਾਰਮੈਟ 'ਚ ਹੋਣਗੇ ਜਾਂ ਕੋਲਡ 'ਚ ਹੀ ਰਹਿਣਗੇ ਉਹ?
ਹੌਟ 'ਚ ਵੀ ਲੈ ਕੇ ਆਵਾਂਗੇ। ਹਾਂ, ਹਲੇ ਕੋਈ ਸੋਚਿਆ ਨਹੀਂ, ਬਟ ਇਹ ਹੈ ਕਿ ਮੌਕੇ 'ਤੇ ਜੋ ਵੀ ਅੱਛਾ ਲੱਗਿਆ, ਕਸਟਮਰ ਦੀ ਫੀਡਬੈਕ ਆਈ, ਆਪਾਂ ਉਸ ਮੁਤਾਬਿਕ ਨਵੇਂ ਫਲੇਵਰਸ ਲੈ ਆਵਾਂਗੇ, because ਜਦੋਂ ਤੁਹਾਨੂੰ ਖੁਦ ਨੂੰ ਸਾਰੀਆਂ ਰੈਸਪੀਜ਼ ਆਉਂਦੀਆਂ ਨੇ, ਆਪਾਂ ਨਵੀਆਂ ਰੈਸਪੀਜ਼ ਬਣਾਉਂਦੇ ਚੱਲਾਂਗੇ।
ਤੇ ਤੁਹਾਨੂੰ ਲਗਭਗ 16 ਸਾਲ ਹੋ ਚੁੱਕੇ ਨੇ ਫੂਡ ਇੰਡਸਟਰੀ ਵਿੱਚ, ਤੁਸੀਂ ਕੀ ਬਦਲਾਵ ਦੇਖਿਆ ਐਜ਼ ਅ ਬਿਜ਼ਨਸਮੈਨ? ਕਿਹੜੀ ਕਿਹੜੀ ਚੀਜ਼ ਦਾ ਤੁਹਾਨੂੰ ਲੱਗਦਾ ਕਿ ਟੈਕਨੋਲੋਜੀ ਬਹੁਤ ਐਡਵਾਂਸ ਹੋ ਚੁੱਕੀ ਹੈ?
ਦੇਖੋ ਜੀ, ਮੈਨੂੰ ਇੱਥੋਂ ਦਾ ਪਤਾ ਨਹੀਂ ਕਿਉਂਕਿ ਜ਼ਿਆਦਾਤਰ ਮੈਂ ਆਸਟ੍ਰੇਲੀਆ 'ਚ ਕੀਤਾ ਇਹ ਕੰਮ। ਜ਼ਿਆਦਾ ਚੇਂਜ ਨਹੀਂ ਆਇਆ। ਥੋੜ੍ਹਾ ਥੋੜ੍ਹਾ ਇਹ ਹੁੰਦਾ ਕਿ ਹਰ ਇੱਕ ਬੰਦਾ ਆਪਣਾ ਮੈਨਿਊ ਅਪਡੇਟ ਕਰਦਾ ਰਹਿੰਦਾ। ਜਿਹੜੀ ਹੁਣ ਦੀ ਜਨਰੇਸ਼ਨ ਹੈ, ਉਹ ਥੋੜ੍ਹਾ ਜਿਹਾ ਹੈਲਥ ਵੱਲ ਜ਼ਿਆਦਾ ਧਿਆਨ ਦਿੰਦੀ ਹੈ। ਸੋ ਉਹ ਚੇਂਜ ਜ਼ਰੂਰ ਆਇਆ ਕਿ ਜ਼ਿਆਦਾਤਰ ਲੋਕ ਡੀਪ ਫਰਾਈਡ ਇਹ ਚੀਜ਼ਾਂ ਤੋਂ ਦੂਰ ਹੋ ਕੇ ਥੋੜ੍ਹਾ ਹੈਲਦੀ ਪਸੰਦ ਕਰਦੇ ਆ। ਪਲੱਸ ਟੈਕਨੋਲੋਜੀ ਜ਼ਰੂਰ ਆਈ ਹੈ ਕਿ ਪਹਿਲਾਂ ਜਿੱਦਾਂ ਹੁਣ ਹਰ ਇੱਕ ਬੰਦਾ ਚਾਹੁੰਦਾ ਕਿ ਜਿਹੜੀ ਮੈਂ ਚੀਜ਼ ਪੀਵਾਂ ਉਹ ਅੱਛੀ, ਪੈਕੇਜਿੰਗ ਵੀ ਉਹਦੀ ਅੱਛੀ ਹੋਵੇ, ਅੱਛੇ ਗਲਾਸ 'ਚ ਪੀਵਾਂ। ਇਹ ਨਿੱਕੇ ਨਿੱਕੇ ਚੀਜ਼ਾਂ ਚੇਂਜ ਆਇਆ।
ਤੇ ਹੁਣ ਕੀ ਫਿਊਚਰ ਪਲਾਨਸ ਨੇ, ਕੀ ਐਕਸਪੈਕਟ ਕਰ ਰਹੇ ਹੋ ਆਉਣ ਵਾਲੇ ਦਿਨਾਂ 'ਚ ਕੋਈ ਇਹੋ ਜਿਹਾ ਫਲੇਵਰ ਐਡ ਔਨ ਹੋਣ ਜਿਹੜਾ ਤੁਹਾਡੇ ਮੈਨਿਊ ਕਾਰਡ 'ਚ, ਜਿਹੜਾ ਮੋਹਾਲੀ ਦੇ ਲੋਕਾਂ ਲਈ ਕਾਈਂਡ ਆਫ ਤੋਹਫਾ ਹੋਏਗਾ, ਸਰਪ੍ਰਾਈਜ਼ ਰਹੇਗਾ?
ਦੇਖੋ, ਇਹ ਜਿਹੜੇ ਸਾਰੇ ਫਲੇਵਰ ਨੇ, ਮੋਸਟਲੀ ਜਿਹੜੇ ਫਲੇਵਰ ਲੈ ਕੇ ਆ ਰਹੇ ਹਾਂ, ਉਹ ਇੱਥੇ ਟਰਾਈ ਸਿਟੀ ਤੁਹਾਨੂੰ ਨਹੀਂ ਮਿਲਣਗੇ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿਹੜੇ ਨਾਰਮਲ ਫਲੇਵਰ ਚੱਲਦੇ ਆ, ਉਹ ਸਾਰੇ ਹੀ ਦੇ ਰਹੇ ਆ। ਆਪਾਂ ਹਰ ਇੱਕ ਜਿਹੜਾ ਫਲੇਵਰ ਲੈ ਕੇ ਆਵਾਂਗੇ, ਉਹ ਬਿਲਕੁਲ ਨਵਾਂ ਹੋਵੇ। ਅਤੇ ਉਹ ਮੈਂ ਐਕਸਪੈਰੀਮੈਂਟ ਇਸ ਮੁਤਾਬਕ ਹੀ ਕਰਦਾ ਕਿ ਪਹਿਲਾਂ ਸਰਚ ਕਰਕੇ ਕਿ ਇੱਥੇ ਕਿਹੜੇ ਡਰਿੰਕਸ ਨਾਰਮਲ ਚੱਲ ਰਹੇ ਆ ਅਤੇ ਆਪਾਂ ਹੋਰ ਬੈਟਰ ਕੀ ਕਰ ਸਕਦੇ ਹਾਂ। ਬਾਕੀ ਉਹ ਕਸਟਮਰਸ ਨੇ ਦੱਸਣਾ ਕਿ ਉਹਨਾਂ ਨੂੰ ਕਿੱਦਾਂ ਲੱਗਦਾ। ਜੇ ਕਸਟਮਰ ਅੱਛੇ ਲੱਗਣਗੇ, ਆਪਾਂ ਕੰਟੀਨਿਊ ਰੱਖਾਂਗੇ, ਨਹੀਂ ਆਪਾਂ ਹੋਰ ਚੇਂਜਸ ਕਰਦੇ ਰਵਾਂਗੇ।
ਤੇ ਹੋਰ ਅੱਗੇ ਤੁਹਾਨੂੰ ਆਖਰੀ ਸਵਾਲ ਹੈ ਕਿ ਹੋਰ ਬ੍ਰਾਂਚ ਤੁਸੀਂ ਓਪਨ ਕਰਨ ਦਾ ਸੋਚ ਰਹੇ ਹੋ? ਅੱਗੇ ਹੋਰ ਬ੍ਰਾਂਚਿਸ ਸਾਨੂੰ ਦੇਖਣ ਨੂੰ ਮਿਲਣਗੀਆਂ?
ਦੇਖੋ ਜੀ, ਇਹ ਤਾਂ ਬਾਹਲਾ ਆਪਾਂ ਲੰਬਾ ਸੋਚ ਨਹੀਂ ਸਕਦੇ ਕਿਉਂਕਿ ਡਿਮਾਂਡ ਤਾਂ ਬਹੁਤ ਆ ਰਹੀ ਹੈ ਕਿ ਚੰਡੀਗੜ੍ਹ ਤੁਸੀਂ ਓਪਨ ਕਰੋ, ਪੰਚਕੂਲੇ ਓਪਨ ਕਰੋ, ਕਿਉਂਕਿ ਉੱਥੋਂ ਕਸਟਮਰ ਨੂੰ ਇੱਥੇ ਆਉਣਾ ਬਹੁਤ ਦੂਰ ਪੈਂਦਾ। ਬਟ ਹਾਲੇ ਇਹ ਹੈ ਕਿ ਬਿਜ਼ਨਸ ਸਾਡਾ ਵੀ ਨਵਾਂ ਹੈਗਾ, ਇਹਨੂੰ 5-6 ਮਹੀਨੇ ਹੋਰ ਐਸਟੈਬਲਿਸ਼ ਕਰਕੇ ਹੋਰ ਬ੍ਰਾਂਚਿਸ ਓਪਨ ਕਰਾਂਗੇ ਬਿਲਕੁਲ। ਹਾਲੇ ਅਸੀਂ ਹੋਰ ਫਲੇਵਰਸ ਹੋਰ ਲੈ ਆਈਏ ਅਤੇ ਇੱਥੇ 3-4 ਮਹੀਨਿਆਂ ਬਾਅਦ ਫਿਰ ਮੋਸਟ ਲਾਈਕਲੀ ਅਸੀਂ ਓਪਨ ਕਰਾਂਗੇ ਹੋਰ ਸਟੋਰਸ। ਹਾਂਜੀ।
ਤਾਂ ਤੁਸੀਂ ਦੇਖਿਆ ਸੀ ਕਿ ਹਰਦੀਪ ਸਿੰਘ ਜੀ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਲਗਭਗ 16 ਸਾਲ ਹੋ ਚੁੱਕੇ ਨੇ ਫੂਡ ਇੰਡਸਟਰੀ ਵਿੱਚ। ਜੇਕਰ ਬਬਲ ਟੀਜ਼ ਦੀ ਗੱਲ ਕਰੀਏ, ਇਹ ਐਂਟੀ ਏਜਿੰਗ ਨੇ, ਕੋਈ ਨੁਕਸਾਨ ਨਹੀਂ ਦਿੰਦੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਨੈਚੁਰਲ ਫਰੂਟਸ ਪਾਏ ਜਾਂਦੇ ਨੇ ਵਿੱਚ, ਕਿਸੇ ਕਿਸਮ ਦਾ ਕੋਈ ਆਰਟੀਫਿਸ਼ੀਅਲ ਫਲੇਵਰ ਜਾਂ ਸ਼ੂਗਰ ਐਡ ਔਨ ਨਹੀਂ ਹੈ, ਕਿਉਂਕਿ ਲੋਕਾਂ ਦੀ ਸਿਹਤ ਇਹਨਾਂ ਵਾਸਤੇ ਫਸਟ ਪ੍ਰਾਇਓਰਟੀ ਹੈ। 91 ਇੱਕ ਅਲਟੀਮੇਟ ਤੇ ਇੱਕ ਡਿਫਰੈਂਟ ਆਊਟਲੈਟ ਹੈ ਮੋਹਾਲੀ ਵਿੱਚ, ਜੋ ਕਿ ਲੋਕਾਂ ਲਈ ਇੱਕ ਤੋਹਫਾ ਹੈ। ਤਾਂ ਤੁਸੀਂ ਵੀ ਇੱਥੇ ਆਓ, ਵਿਜ਼ਿਟ ਕਰੋ। ਸਿਟੀ ਜੁਬਲੀ ਵਾਕ ਵਿੱਚ ਬਣਿਆ ਹੋਇਆ 91 ਬਬਲ ਟੀ ਤੁਸੀਂ ਟਰਾਈ ਕਰੋ। 50 ਪਲੱਸ ਫਲੇਵਰਸ ਨੇ, 15 ਫਲੇਵਰਸ ਹੋਰ ਨਵੇਂ ਲੈ ਕੇ ਆ ਰਹੇ ਨੇ, ਜੋ ਕਿ ਕਾਈਂਡ ਆਫ ਸਰਪ੍ਰਾਈਜ਼ ਰਹੇਗਾ। ਉਸ ਵਿੱਚ ਕੋਕੋਨਟ ਤੇ ਹੋਰ ਕਈ ਸਾਰੇ ਫਲੇਵਰਸ ਮੌਜੂਦ ਹੋਣਗੇ ਤੇ ਤੁਸੀਂ ਬਬਲ ਟੀਜ਼ ਨੂੰ ਟੇਸਟ ਕਰਨ ਤੋਂ ਬਾਅਦ ਆਪਣੇ ਜਿਹੜੇ ਵਿਚਾਰ ਨੇ, ਕਮੈਂਟਸ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ।
ਮੈਂ ਹੋਰ ਵੀ ਐਡ ਔਨ ਕਰਾਂਗਾ। ਅਸੀਂ ਜਿਹੜੇ ਨਵੇਂ ਫਲੇਵਰਸ ਲੈ ਕੇ ਆ ਰਹੇ ਹਾਂ, ਉਹਦੇ ਵਿੱਚ ਨਾ ਇੱਕ ਸੀਰੀਜ਼ ਅਸੀਂ ਹੈਲਦੀ ਡਰਿੰਕਸ ਦੀ ਰੱਖੀ ਹੈ, ਜਿਹਦੇ ਵਿੱਚ ਐਵੋਕਾਡੋ ਸਮੂਦੀ ਆ ਗਈ, ਪ੍ਰੋਟੀਨ ਸ਼ੇਕਸ ਆ ਗਏ, ਯੋਗਰਟ ਸਮੂਦੀਜ਼ ਆ ਗਈਆਂ। ਤੋ ਜਿਹੜਾ ਬੰਦਾ ਜਿਮ ਵੀ ਜਾਂਦਾ ਹੈਗਾ, ਉਹ ਵੀ ਉਹ ਡੇਲੀ ਬੇਸਿਸ ਤੇ ਲੈ ਸਕਦੇ ਆ। ਪਲੱਸ ਅਸੀਂ ਹੁਣ ਕਸਟਮਰ ਦੀ ਡਿਮਾਂਡ ਤੇ ਫੂਡ ਵੀ ਐਡ ਕਰ ਰਹੇ ਹਾਂ, ਜਿਹਦੇ ਵਿੱਚ ਹੈਲਦੀ ਸਬ ਸੈਂਡਵਿਚ ਆ ਗਏ, ਸੈਲਡਸ ਆ ਗਏ, ਨਾਚੋਸ, ਉਹ ਵੀ ਕਾਫੀ ਕੁਝ ਕਰ ਰਹੇ ਹਾਂ, ਫੂਡ ਐਡ ਔਨ ਕਰ ਰਹੇ ਹਾਂ ਇਹਦੇ ਵਿੱਚ।
ਤਾਂ ਤੁਹਾਨੂੰ ਕਾਫੀ ਸਾਰੇ ਸਰਪ੍ਰਾਈਜ਼ ਮਿਲਣਗੇ। ਇੱਕ ਵਾਰੀ ਤੁਸੀਂ 91 ਜਿਹੜਾ ਇਹਨਾਂ ਦਾ ਬਬਲ ਟੀ ਲਈ ਫੇਮਸ ਆਊਟਲੈਟ, ਉੱਥੇ ਵਿਜ਼ਿਟ ਕਰੋ। ਹੋਰ ਵੀ ਕਈ ਸਾਰੇ ਸਰਪ੍ਰਾਈਜ਼ ਆਉਣ ਵਾਲੇ ਦਿਨਾਂ ਵਿੱਚ ਲੈ ਕੇ ਆਉਣਗੇ, ਜੋ ਕਿ ਇੱਕ ਤੋਹਫਾ ਹੋਏਗਾ ਮੋਹਾਲੀ ਦੇ ਲੋਕਾਂ ਲਈ। ਜਿਹੜੇ ਫਿਟਨੈਸ ਅਲਰਟ ਲੋਕ ਨੇ, ਉਹਨਾਂ ਲਈ ਵੀ ਇੱਕ ਸਰਪ੍ਰਾਈਜ਼ ਹੋਏਗਾ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।